ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਦੀ ਇਹ ਵੀਡੀਓ ਆਪਾਂ Punjab Police Constable ਦੇ ਉਮੀਦਵਾਰਾਂ ਲਈ ਲੈ ਕੇ ਆਏ ਹਾਂ, ਜਿਹੜੇ ਕੁਝ 2024 ਨਾਲ ਸੰਬੰਧ ਰੱਖਦੇ ਨੇ ਤੇ 2025 ਨਾਲ ਸੰਬੰਧ ਰੱਖਦੇ ਨੇ। ਦੇਖੋ, ਜਿਹੜਾ 2024 ਦਾ ਪ੍ਰੋਸੈਸ ਚੱਲ ਰਿਹਾ ਸੀ, ਉਹਦੇ ਬਾਰੇ ਤੁਹਾਨੂੰ ਸਾਰਿਆਂ ਨੂੰ ਜਿਹੜਾ ਹੈਗਾ ਇਨਫੋਰਮੇਸ਼ਨ ਆਪਾਂ ਦਿੰਦੇ ਰਹੇ, ਤੇ ਕੀ ਕੁਛ ਜਿਹੜਾ ਧਰਨੇ ਵਾਲੇ ਦਿਨ ਬਣਿਆ, ਸਾਡੇ ਨਾਲ ਕੀ ਹੋਇਆ, ਬੱਚਿਆਂ ਨਾਲ ਕੀ ਬਣਿਆ, ਤੇ ਜਿਹੜਾ ਉਹਨਾਂ ਦਾ ਹੁਣ ਕੀ ਪ੍ਰੋਸੈਸ ਹੋਣਾ, ਉਹਨਾਂ ਦੀ ਜੁਆਇਨਿੰਗ ਦਾ ਕੀ ਮੁੱਦਾ ਹੈ, ਕਦੋਂ ਤੱਕ ਉਹਨਾਂ ਦੀ ਜੁਆਇਨਿੰਗ ਹੋਣੀ ਹੈ, ਉਹ ਸਭ ਕੁਛ ਜਿਹੜਾ ਅੱਜ ਦੀ ਆਪਾਂ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਤੇ ਜਿਹੜੇ ਬਾਕੀ 2025 ਵਾਲੇ ਕੈਂਡੀਡੇਟ ਨੇ, ਉਹਨਾਂ ਦੀ ਜਿਹੜੀ ਡੀਵੀ ਆ ਹੁਣ ਚੱਲ ਰਹੀ ਹੈ, ਅੱਜ 2 ਦਸੰਬਰ ਹੈ, ਠੀਕ ਹੈ, 5 ਦਸੰਬਰ ਤੱਕ ਉਹਨਾਂ ਦੀ ਡੀਵੀ ਚੱਲਣੀ ਹੈ। ਤੇ ਜਿਹੜੇ ਵੀ ਬੱਚਿਆਂ ਦੇ ਡਾਊਟ ਸੀਗੇ, ਅੱਜ ਤੋਂ ਮਤਲਬ ਕਿ ਆਪਾਂ ਜਿਸ ਦਿਨ ਧਰਨਾ ਸੀ, ਧਰਨੇ ਵਾਲੇ ਦਿਨ ਤੋਂ ਅਗਲੇ ਦਿਨ ਤੱਕ ਜਿਹੜੀ ਡੀਵੀ ਸਟਾਰਟ ਹੋ ਗਈ ਸੀ 28 ਤੋਂ ਲੈ ਕੇ, ਠੀਕ ਹੈ, 28 ਨਵੰਬਰ ਤੋਂ ਲੈ ਕੇ 5 ਦਸੰਬਰ ਤੱਕ ਡੀਵੀ ਸਟਾਰਟ ਸੀ। ਇਸ ਤੋਂ ਪਹਿਲਾਂ ਆਪਾਂ ਸਾਰੇ ਬੱਚਿਆਂ ਦੇ ਡਾਊਟ ਜਿਹੜੇ ਹੈਗੇ ਕਲੀਅਰ ਕਰੇ। ਤੇ ਅਗਰ ਹੁਣ ਕਿਸੇ ਬੱਚੇ ਦੀ ਡੀਵੀ ਹੈਗੀ ਆ 3 ਨੂੰ, 4 ਨੂੰ, 5 ਨੂੰ, ਤਾਂ ਅਗਰ ਕੋਈ ਕਿਸੇ ਨੇ ਪੁੱਛਣਾ ਹੋਇਆ ਤਾਂ ਕੁਛ ਆਪਣਾ ਵੀਡੀਓ ਨੀਚੇ ਕਮੈਂਟ ਕਰ ਦਿਓ ਜਾਂ ਆਪਣੇ ਟੈਲੀਗ੍ਰਾਮ ਤੇ ਚੈਨਲ 'ਤੇ ਮੈਸੇਜ ਕਰ ਦਿਓ, ਆਪਾਂ ਤੁਹਾਨੂੰ ਉੱਥੇ ਰਿਪਲਾਈ ਕਰ ਦਾਂਗੇ। ਤੇ ਫਿਲਹਾਲ ਤਾਂ ਜਿਹੜੀ ਹੈਗੀ ਮਤਲਬ ਕਿ ਡੀਵੀ ਦਾ ਅਗਰ ਤੁਹਾਡਾ ਕੋਈ ਡਾਕੂਮੈਂਟ ਗਲਤ ਹੈ ਜਾਂ ਤੁਹਾਡਾ ਕੋਈ ਪੁਰਾਣਾ ਡਾਕੂਮੈਂਟ ਹੈ, ਹੁਣ ਦੇਖੋ 2 ਦਿਨਾਂ ਦੇ ਵਿੱਚ ਤਾਂ ਕੁਛ ਨਹੀਂ ਅਪਡੇਟ ਹੋਣ ਲੱਗਿਆ, ਠੀਕ ਹੈ, 2 ਦਿਨਾਂ ਦੇ ਵਿੱਚ ਨਾ ਕੁਛ ਚੇਂਜ ਹੋਵੇ ਨਾ ਕੁਛ ਅਪਡੇਟ ਹੋਵੇ। ਆਪਾਂ ਜਿਹੜੇ ਤੁਹਾਡੇ ਸਾਰੇ ਡਾਊਟ ਸੀ ਤੁਹਾਨੂੰ ਮੈਂ ਪਹਿਲਾਂ ਹੀ ਕਹਿ ਰਿਹਾ ਸੀਗਾ, ਕਿਉਂਕਿ ਮੈਂ ਜਿਹੜੀ 27 ਤਰੀਕ ਨੂੰ ਵੀਡੀਓ ਪਾਈ ਸੀ ਇੱਕ 2025 ਦੇ ਕੈਂਡੀਡੇਟਸ ਲਈ, ਉਹਨਾਂ ਦੇ ਜਿਹੜੇ ਡੀਵੀ ਦੇ ਡਾਊਟ ਸੀ, ਠੀਕ ਹੈ, ਬੱਚੇ ਉਸ ਦਿਨ ਮਤਲਬ ਕਿ ਉਹਦੇ ਨੀਚੇ ਕਮੈਂਟ ਆਏ ਨੇ ਕਿ ਸਰ ਸਾਡੇ ਸਰਟੀਫਿਕੇਟ ਪੁਰਾਣੇ ਨੇ, ਅਸੀਂ ਨਾਮ ਗਲਤ ਹੋ ਗਿਆ। ਹੁਣ 28 ਤਰੀਕ ਨੂੰ ਦੇਖੋ ਤੁਹਾਡੀ ਡੀਵੀ ਸਟਾਰਟ ਹੈ, ਹੁਣ ਤੁਸੀਂ 27 ਤਰੀਕ ਨੂੰ ਉਹ ਮੈਨੂੰ ਪ੍ਰੋਬਲਮ ਦੱਸ ਰਹੇ ਹੋ, ਹੁਣ ਉਹਦਾ ਕੋਈ ਸੋਲਿਊਸ਼ਨ ਨਹੀਂ ਹੈਗਾ। ਹਾਂ, ਅਗਰ ਕੋਈ ਤੁਹਾਡੀ ਕੋਈ ਹੋਰ ਡਾਊਟ ਹੋਇਆ ਕਿਸੇ ਪ੍ਰਕਾਰ ਦਾ, ਕੋਈ ਤੁਸੀਂ ਮਤਲਬ ਕਿ ਉੱਥੇ ਰਹਿਣ ਸਹਿਣ ਦਾ ਪ੍ਰਬੰਧ ਪੁੱਛਣਾ ਹੋਇਆ ਜਾਂ ਕੋਈ ਹੋਰ ਚੀਜ਼ ਪੁੱਛਣੀ ਹੋਈ, ਤਾਂ ਤੁਸੀਂ ਉਸ ਚੀਜ਼ ਬਾਰੇ ਕਮੈਂਟ ਕਰਿਓ। ਹੁਣ ਡਾਕੂਮੈਂਟ ਤੁਹਾਡੇ 2 ਦਿਨਾਂ ਦੇ ਵਿੱਚ, ਕਿਉਂਕਿ ਅੱਜ 2 ਤਰੀਕ ਹੈ, 3, 4, 5, 3 ਦਿਨ ਰਹਿ ਗਏ ਤੁਹਾਡੇ ਡੀਵੀ ਦੇ। ਹੁਣ ਨਾ ਤੁਹਾਡਾ ਕੋਈ ਡਾਕੂਮੈਂਟ ਅਪਡੇਟ ਹੋਵੇ, ਠੀਕ ਹੈ, ਨਾ ਕੋਈ ਪੁਰਾਣਾ ਨਵਾਂ ਹੋਵੇ, ਕੋਈ ਉੱਦਾਂ ਕੋਈ ਪੁੱਛਣਾ ਹੋਇਆ ਕਿ ਕਿਹੜੇ ਹਾਂ ਡਾਕੂਮੈਂਟ ਦੀਆਂ ਫੋਟੋ ਕਾਪੀਜ਼ ਜਾਂ ਕੋਈ ਵੀ ਇਸ਼ੂ ਹੋਇਆ, ਉਹਦੇ ਬਾਰੇ ਮੈਂ ਚਲੋ ਤੁਹਾਨੂੰ ਸਾਰਾ ਕੁਛ ਅੱਜ ਦੀ ਵੀਡੀਓ ਦੇ ਵਿੱਚ ਦੱਸ ਦੂੰਗਾ। ਤੇ ਹੁਣ ਜਿਹੜੀ ਅੱਜ ਦੀ ਆਪਾਂ ਵੀਡੀਓ ਸਟਾਰਟ ਕਰਦੇ ਹਾਂ, ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਜਿਹੜੇ ਬੱਚੇ ਆਪਣੇ ਚੈਨਲ 'ਤੇ ਨਵੇਂ ਆਏ ਨੇ, ਸਾਰੇ ਬੱਚਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਕਰ ਦਿਓ 2024 ਵਾਲੇ ਕੈਂਡੀਡੇਟਸ ਨਾਲ ਵੀ ਤੇ 2025 ਵਾਲੇ ਕੈਂਡੀਡੇਟਸ ਨਾਲ ਵੀ। ਤੇ ਹੁਣ ਜਿਹੜੇ ਬੱਚਿਆਂ ਦੇ ਡਾਊਟ ਸੀਗੇ ਕਿ ਜਿਹੜੇ ਮਤਲਬ ਕਿ ਡੀਵੀ ਤੋਂ ਬਾਅਦ ਫਾਈਨਲ ਮੈਰਿਟ ਕਿੰਨੀ ਜਾ ਸਕਦੀ ਆ, ਠੀਕ ਆ, ਉਹਦੇ ਬਾਰੇ ਆਪਾਂ ਗੱਲਬਾਤ ਕਰਨੀ ਆ। ਤੇ ਕਿਉਂਕਿ ਜਿਹੜੀ ਹੁਣ 2025 ਵਾਲੇ ਬੱਚਿਆਂ ਦਾ ਡੀਵੀ ਦੇ ਵਿੱਚ, ਸੌਰੀ 2024 ਵਾਲੇ ਬੱਚੇ ਜਿਹੜੇ ਡੀਵੀ ਦੇ ਵਿੱਚ ਆ ਰਹੇ ਨੇ, ਉਹਨਾਂ ਦਾ ਕੀ ਪ੍ਰੋਸੈਸ ਆ, ਸਾਰੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਦੇ ਹਾਂ। ਹੁਣ ਜਿਹੜਾ ਇਹ ਤੁਸੀਂ ਧਰਨਾ ਦੇਖਿਆ ਸੀ, ਧਰਨਾ ਲਾਇਆ ਸੀ, ਸਭ ਤੋਂ ਪਹਿਲਾਂ ਆਪਾਂ 2024 ਵਾਲੇ ਕੈਂਡੀਡੇਟਸ ਦੀ ਗੱਲ ਕਰਦੇ ਹਾਂ, ਫਿਰ ਆਪਾਂ ਗੱਲ ਕਰਾਂਗੇ 2025 ਦੀ ਡੀਵੀ ਬਾਰੇ ਕਿੰਨੀ ਕੱਟ ਆਫ ਜਾ ਸਕਦੇ ਹੈ ਤੇ ਕਿਹੜੇ ਕਿਹੜੇ ਕਿੰਨੇ ਕੁ ਬੱਚੇ 2024 ਵਾਲੇ ਜਿਹੜੇ 2025 ਦੇ ਵਿੱਚ ਡੀਵੀ ਦੇਣ ਲਈ ਆਏ ਨੇ, ਠੀਕ ਹੈ। ਇਹ ਜਿਹੜਾ ਧਰਨਾ ਸੀਗਾ, ਇਹਦੇ ਬਾਰੇ ਤੁਸੀਂ ਸਾਰੀਆਂ ਜਿਹੜੀਆਂ ਵੀਡੀਓਜ਼ ਆਪਾਂ ਆਪਣੇ ਚੈਨਲ 'ਤੇ ਵੀ ਸ਼ਾਰਟਸ ਪਾ ਰਹੇ ਸੀ, ਠੀਕ ਹੈ, ਬਾਕੀ ਹੋਰ ਚੈਨਲਾਂ 'ਤੇ ਵੀ ਤੁਸੀਂ ਦੇਖਿਆ ਹੋਣਾ YouTube, ਮਤਲਬ ਕਿ ਉਹ 27 ਤਰੀਕ, 28 ਤਰੀਕ ਇਹ ਜਿਹੜਾ ਹੈਗਾ ਧਰਨੇ ਦੇ ਵੀਡੀਓਜ਼ ਨਾਲ ਹੀ ਮਤਲਬ ਕਿ ਫੁੱਲ ਹੋਇਆ ਹੋਇਆ ਸੀ, ਠੀਕ ਹੈ। ਉੱਥੇ ਕੀ ਬਣਿਆ, ਉੱਥੇ ਜਿਹੜਾ ਹੈਗਾ ਧਰਨਾ ਮਤਲਬ ਕਿ ਲਾਇਆ ਸੀਗਾ, ਠੀਕ ਹੈ। ਅਸੀਂ ਆਪ ਉੱਥੇ ਖੁਦ ਪਹੁੰਚੇ ਹੋਏ ਸੀ, ਬੱਚੇ ਵੀ ਉੱਥੇ ਸੀ, ਸਾਰੇ ਇੰਸਟੀਚਿਊਟ ਦੇ ਨਾਲ ਜਿਹੜੇ ਮਤਲਬ ਕਿ ਟੀਚਰ ਹੈਗੇ ਸੀ ਸਭ ਉੱਥੇ ਆਏ ਹੋਏ ਸੀ। ਉੱਥੇ ਉਹਨਾਂ ਨੇ ਮਤਲਬ ਕਿ ਸ਼ਾਮ ਤੱਕ ਜਦੋਂ ਧਰਨਾ ਲਾਇਆ ਤਾਂ ਸ਼ਾਮ ਤੱਕ ਉਹਨਾਂ ਨੇ ਜਿਹੜੇ ਉੱਥੇ ਮਤਲਬ ਕਿ ਅਫਸਰ ਸਾਹਿਬਾਨ ਆਏ ਹੋਏ ਸੀ, ਉਹਨਾਂ ਨੇ 15 ਕੁ ਦਿਨਾਂ ਦੀ ਮਤਲਬ ਕਿ ਆਪਾਂ ਕਹਿ ਸਕਦੇ ਹਾਂ 15 ਕੁ ਦਿਨਾਂ ਦਾ ਡਿਮਾਂਡ ਕੀਤਾ ਸੀ ਕਿ ਤੁਸੀਂ 15 ਕੁ ਦਿਨ ਰੁਕ ਜਾਓ, ਠੀਕ ਹੈ, 15 ਦਿਨ ਰੁਕ ਜਾਓ, ਤੁਹਾਨੂੰ ਜਿਹੜੀ ਹੈਗੀ ਜੁਆਇਨਿੰਗ 15 ਦਿਨਾਂ ਤੱਕ ਜਿਹੜੀ ਹੈਗੀ ਦੇ ਦਾਂਗੇ। ਪਰ ਉੱਥੇ ਕੀ ਹੋਇਆ, ਉੱਥੇ ਮਤਲਬ ਕਿ ਕੁਛ ਟੀਚਰਾਂ ਨੇ, ਕੁਛ ਬੱਚਿਆਂ ਨੇ ਜਿਹੜੀ ਹੈਗੀ ਸਲਾਹ ਬਣਾਈ ਕਿ ਹੁਣ ਜਿਹੜਾ ਹੈ ਅਸੀਂ ਧਰਨੇ ਤੋਂ ਜੁਆਇਨਿੰਗ ਲੈਟਰ ਲੈ ਕੇ ਉੱਠਾਂਗੇ, ਠੀਕ ਹੈ, ਜੁਆਇਨਿੰਗ ਲੈਟਰ ਲਏ ਤੋਂ ਬਿਨਾਂ ਅਸੀਂ ਇੱਥੋਂ ਧਰਨੇ ਤੋਂ ਜਿਹੜਾ ਹੈਗਾ ਨਹੀਂ ਉੱਠਣਾ। ਅਤੇ ਚਲੋ ਉਹ ਅਲੱਗ ਚੀਜ਼ ਆ, ਉਹ ਆਪਾਂ ਕਿਸੇ ਬਾਰੇ ਕੋਈ ਗਲਤ ਜਾਂ ਸਹੀ ਗੱਲ ਨਹੀਂ ਕਰਦੇ, ਠੀਕ ਹੈ। ਪਰ ਮਤਲਬ ਕਿ ਉਹਨਾਂ ਨੇ 15 ਦਿਨ ਕਿਹਾ ਸੀਗਾ ਅਤੇ ਉੱਥੋਂ ਫਿਲਹਾਲ ਕੋਈ ਉਹਨਾਂ ਤੋਂ ਜਵਾਬ ਨਹੀਂ ਮਿਲਿਆ ਕਿ ਉਹਨਾਂ ਨੂੰ ਕਿਹਾ ਗਿਆ ਸੀ ਕਿ 15 ਦਿਨਾਂ ਦੇ ਵਿੱਚ ਅਗਰ ਤੁਸੀਂ ਜੁਆਇਨਿੰਗ ਦੇਣੀ ਆ ਤਾਂ ਸਾਨੂੰ ਲਿਖਤੀ ਰੂਪ ਦੇ ਵਿੱਚ ਦੇ ਦਿਓ, ਜਿਹੜੇ ਮਤਲਬ ਕਿ ਉੱਥੇ ਅਫਸਰ ਆਏ ਹੋਏ ਸੀ, ਠੀਕ ਹੈ। ਪਰ ਉੱਥੇ ਉਹ ਉਸ ਤਰੀਕੇ ਨਾਲ ਮਤਲਬ ਕਿ ਕੁਛ ਨਹੀਂ ਹੋਇਆ ਅਤੇ ਜਦੋਂ ਸ਼ਾਮ ਹੋਣ ਲੱਗੀ ਤਾਂ ਸ਼ਾਮ ਨੂੰ ਪੁਲਿਸ ਦੀਆਂ ਵੈਨਾਂ ਲਾਈਆਂ ਗਈਆਂ, ਠੀਕ ਹੈ, ਬੱਚਿਆਂ ਨੂੰ ਅਤੇ ਟੀਚਰਾਂ ਨੂੰ ਸਾਰਿਆਂ ਨੂੰ ਉੱਥੋਂ ਮਤਲਬ ਕਿ ਧੱਕੇ ਨਾਲ ਆਪਾਂ ਕਹਿ ਸਕਦੇ ਹਾਂ ਜਾਂ ਅਰੈਸਟ ਕੀਤਾ ਜਾਂ ਜਿਵੇਂ ਵੀ ਕੀਤਾ, ਉਹਨਾਂ ਸਾਰਿਆਂ ਬੱਚਿਆਂ ਨੂੰ ਵੈਨਾਂ ਦੇ ਵਿੱਚ ਬਿਠਾਇਆ ਗਿਆ ਅਤੇ ਉਹਨਾਂ ਨੂੰ ਥਾਣੇ ਦੇ ਵਿੱਚ ਲੈ ਕੇ ਗਏ। ਅਤੇ ਬੱਚਿਆਂ ਦਾ ਪਹਿਲਾਂ ਮੈਂ ਤੁਹਾਨੂੰ ਬੱਚਿਆਂ ਦਾ ਦੱਸਦਾ, ਫਿਰ ਮੈਂ ਤੁਹਾਨੂੰ ਟੀਚਰਾਂ ਦਾ ਦੱਸਦਾ ਕਿ ਟੀਚਰਾਂ ਨਾਲ ਕੀ ਹੋਇਆ। ਜਿਹੜੇ ਬੱਚੇ ਸੀਗੇ, ਬੱਚਿਆਂ ਨੂੰ ਸਭ ਤੋਂ ਪਹਿਲਾਂ ਥਾਣੇ ਦੇ ਵਿੱਚ ਲੈ ਕੇ ਜਾਇਆ ਗਿਆ। ਥਾਣੇ ਤੋਂ ਬਾਅਦ ਲੈ ਕੇ ਜਾ ਕੇ ਉਹਨਾਂ ਨੂੰ ਉੱਥੇ ਜਿਹੜਾ ਹੈਗਾ ਮਤਲਬ ਕਿ ਨੀਅਰ ਬਾਏ ਜਿਹੜੇ ਵੀ ਗੁਰੂ ਘਰ ਸੀ ਉੱਥੇ ਜਿਹੜਾ ਹੈਗਾ ਛੱਡ ਦਿੱਤਾ ਗਿਆ, ਤਾਂ ਕਿ ਜਿਹੜੀ ਹੈਗੀ ਆ ਰਾਤ ਮਤਲਬ ਕਿ ਰਹਿ ਸਕਣ ਅਤੇ ਸਵੇਰੇ ਨੂੰ ਆਪਣੇ ਘਰਾਂ ਨੂੰ ਜਾ ਸਕਣ। ਉੱਥੇ ਮਤਲਬ ਕਿ ਸਾਰਾ ਪ੍ਰਬੰਧ ਸੀ, ਖਾਣ ਪੀਣ ਦਾ ਪ੍ਰਬੰਧ ਸੀ। ਅਤੇ ਜਿਹੜੇ ਬੱਚੇ ਧਰਨੇ 'ਤੇ ਆਏ ਉਹਨਾਂ ਦਾ ਆਪਾਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਤੇ ਜਿਹੜੇ ਬੱਚੇ ਘਰ ਬੈਠੇ ਸੋਚ ਰਹੇ ਸੀ ਕਿ ਉਹ ਧਰਨੇ 'ਤੇ ਜਾਣਗੇ, ਆਪਣੀ ਜੁਆਇਨਿੰਗ ਦਾ ਕਰਵਾ ਆਉਣਗੇ, ਤਾਂ ਮਤਲਬ ਕਿ ਮਰੀ ਜ਼ਮੀਰ ਜਾਂ ਜਿਉਂਦੀ ਜ਼ਮੀਰ ਵਾਲੀ ਗੱਲ ਹੀ ਹੁੰਦੀ ਆ। ਅਗਰ ਤੁਸੀਂ ਆਪਦੇ ਹੱਕ ਲਈ ਨਹੀਂ ਖੜ੍ਹ ਸਕਦੇ ਤਾਂ ਤੁਸੀਂ ਆਪਦੇ ਆਪ ਨੂੰ ਮਤਲਬ ਕਿ ਇੱਕ ਤਰ੍ਹਾਂ ਦਾ ਬੇਸ਼ਰਮ ਹੀ ਮੰਨ ਕੇ ਚੱਲਿਓ, ਤੁਸੀਂ ਕੁਛ ਨਹੀਂ ਕਰ ਸਕਦੇ ਅੱਗੇ ਤੋਂ, ਠੀਕ ਹੈ। ਉੱਥੇ 400-500 ਸਟੂਡੈਂਟ ਆਇਆ ਹੋਇਆ ਸੀਗਾ, ਜੇ ਤੁਸੀਂ 50-60 ਹੋਰ ਆ ਜਾਂਦੇ ਤਾਂ ਹੋਰ ਵੀ ਪ੍ਰੈਸ਼ਰ ਪੈਂਦਾ ਉਹਨਾਂ 'ਤੇ, ਠੀਕ ਹੈ। ਅਤੇ ਹੁਣ ਬਾਕੀ ਗੱਲ ਕਰਦੇ ਹਾਂ ਆਪਾਂ ਟੀਚਰਾਂ ਦੀ। ਟੀਚਰਾਂ ਨਾਲ ਕੀ ਹੋਇਆ? ਟੀਚਰ ਜਿਹੜੇ ਸਾਰੇ ਟੀਚਰ ਸੀ, ਮਤਲਬ ਕਿ ਕੁਛ ਟੀਚਰ ਉੱਥੋਂ ਬਚ ਕੇ ਨਿਕਲ ਗਏ। ਬਚ ਕੇ ਮਤਲਬ ਇਹ ਨਹੀਂ ਕਹਿ ਸਕਦੇ ਆਪਾਂ ਭੱਜੇ ਨਹੀਂ, ਉਹ ਇੱਕ ਤਰੀਕੇ ਦਾ ਕਹਿ ਸਕਦੇ ਉਹ ਖੜ੍ਹੇ ਰਹੇ, ਐਂਡ ਤੱਕ ਖੜ੍ਹੇ ਰਹੇ, ਸ਼ਾਮ ਤੱਕ ਖੜ੍ਹੇ ਰਹੇ, ਜਿੰਨਾ ਟਾਈਮ ਸਾਰਾ ਕੁਛ ਨਹੀਂ ਹੋਇਆ। ਤਾਂ ਉੱਥੋਂ ਜਿਹੜਾ ਹੈਗਾ ਮਤਲਬ ਕਿ ਟੀਚਰਾਂ ਨੂੰ ਅਰੈਸਟ ਕੀਤਾ ਗਿਆ। ਜਿਹੜੇ ਟੀਚਰ ਉਹਨਾਂ ਦੇ ਪੁਲਿਸ ਵਾਲਿਆਂ ਦੇ ਹੱਥ ਲੱਗੇ, ਠੀਕ ਹੈ, ਉਹਨਾਂ 'ਤੇ ਪਰਚਾ ਵੀ ਪਾ ਦਿੱਤਾ ਹੋਇਆ, ਠੀਕ ਹੈ। ਅੱਜ ਜਾਂ ਕੱਲ੍ਹ 'ਚ ਉਹਨਾਂ ਦੀ ਬੇਲ ਹੋ ਜੂਗੀ ਅਤੇ ਜ਼ਮਾਨਤ 'ਤੇ ਬਾਹਰ ਆ ਜਾਣਗੇ। ਅਤੇ ਟੀਚਰ ਜਿਹੜੇ ਬੱਚੇ ਘਰੇ ਬੈਠੇ ਰਹੇ ਸੋਚਦੇ ਰਹੇ ਨਾ, ਤੁਸੀਂ ਉਹ ਚੀਜ਼ ਦੇਖੋ ਕਿ ਟੀਚਰਾਂ ਨੇ ਤੁਹਾਡੇ ਲਈ ਆਪਦੇ ਆਪ 'ਤੇ ਪਰਚਾ ਕਰਵਾਇਆ, ਤੁਸੀਂ ਉਹਨਾਂ ਦਾ ਕੋਈ ਕੰਮ ਨਹੀਂ ਸੀ ਨਹੀਂ ਆਉਂਦਾ, ਠੀਕ ਹੈ। ਉਹਨਾਂ ਨੇ ਆਪਦੇ ਆਪਦੇ ਪਰਚਾ ਕਰਵਾਇਆ। ਅੱਜ ਜਾਂ ਉਹ ਕੱਲ੍ਹ, ਉਹ ਤੁਸੀਂ ਦੇਖੋ 27 ਤਰੀਕ ਦਾ ਧਰਨਾ ਸੀਗਾ ਅਤੇ ਅੱਜ 2-3 ਤਰੀਕ ਹੋ ਚੁੱਕੀ ਹੈ, ਅੱਜ ਤੱਕ ਉਹ ਜੇਲ੍ਹ ਦੇ ਵਿੱਚ ਨੇਗੇ। ਅਤੇ ਕੁਛ ਟੀਚਰ ਆ ਵੀ ਗਏ, ਕੁਛ ਟੀਚਰ ਅੱਜ ਤੱਕ ਵੀ ਜੇਲ੍ਹ ਦੇ ਵਿੱਚ ਨੇ, ਅੱਜ ਸ਼ਾਇਦ ਜ਼ਮਾਨਤ ਹੋ ਜੇ, ਠੀਕ ਹੈ। ਤਾਂ ਕਿਰਪਾ ਕਰਕੇ ਅਗਰ ਕੋਈ ਸਾਂਝਾ ਚੀਜ਼ ਹੁੰਦੀ ਹੈ, ਕੋਈ ਧਰਨਾ ਹੁੰਦਾ, ਤੁਹਾਡੇ ਹੱਕਾਂ ਲਈ ਹੁੰਦਾ, ਜ਼ਰੂਰ ਪਹੁੰਚਿਆ ਕਰੋ।
ਉੱਥੇ 1746 ਸਟੂਡੈਂਟ ਸੀ, 1746 ਦੇ ਵਿੱਚੋਂ ਜੇ ਕਿਤੇ 746 ਵੀ ਆਏ ਹੁੰਦੇ ਨਾ, ਤਾਂ ਵੀ ਉਹਨਾਂ 'ਤੇ ਇੰਨਾ ਪ੍ਰੈਸ਼ਰ ਪੈਂਦਾ, ਉਹ 15 ਦਿਨਾਂ ਦੇ ਵਿੱਚ ਕੁਛ ਨਾ ਕੁਛ ਉਹ ਲਿਖਤੀ ਰੂਪ ਦੇ ਵਿੱਚ ਵੀ ਦੇ ਦਿੰਦੇ। ਉੱਥੇ ਸਟੂਡੈਂਟ ਸੀ ਸਾਰਾ 400 ਸਵੇਰੇ ਆਇਆ ਸੀਗਾ, ਠੀਕ ਹੈ, ਅਤੇ ਸ਼ਾਮ ਤੱਕ ਹੁੰਦੇ ਹੁੰਦੇ ਜਦੋਂ ਤੱਕ ਮਤਲਬ ਕਿ ਉੱਥੇ ਡਟ ਕੇ ਬੈਠਣਾ ਸੀ, ਉਦੋਂ ਤੱਕ ਉੱਥੇ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਕਿ 250 ਸਟੂਡੈਂਟ ਰਹਿ ਗਿਆ ਸੀ, ਠੀਕ ਹੈ, ਵਿੱਚ ਹੀ ਟੀਚਰ ਟੂਚਰ ਲਾ ਕੇ ਇੰਨੇ ਕੁ ਜਿਹੜੇ ਹੈਗੇ ਬੰਦੇ ਰਹਿ ਗਏ ਸੀ ਉੱਥੇ। ਅਤੇ ਇਹਦਾ ਰਹੀ ਆਪਣੀ ਧਰਨੇ ਦੀ ਗੱਲ। ਹੁਣ ਜਿਹੜੀ ਜੁਆਇਨਿੰਗ ਦੀ ਗੱਲ ਹੈ, ਜੁਆਇਨਿੰਗ ਦਾ ਦੇਖੋ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਕਿ ਕੁਛ ਥਾਵਾਂ ਤੋਂ ਨਿਊਜ਼ ਆਈ ਹੈ, ਠੀਕ ਹੈ, ਕਿ ਜਿਹੜੀ 2024 ਦੀ ਫਾਈਲ ਹੈਗੀ ਉਹ ਹੈੱਡਕੁਆਟਰ ਤੋਂ ਜਿਹੜੀ ਹੈਗੇ ਪ੍ਰੋਸੈਸ ਹੈੱਡਕੁਆਟਰ ਤੋਂ ਕੰਪਲੀਟ ਹੋ ਚੁੱਕਿਆ ਅਤੇ ਹੈੱਡਕੁਆਟਰ ਤੋਂ ਕੰਪਲੀਟ ਹੋ ਕੇ ਉਹ CM house 'ਚ ਪਹੁੰਚ ਚੁੱਕੀ ਹੈ ਫਾਈਲ, ਠੀਕ ਹੈ। ਹੁਣ ਉਹ CM house 'ਚ ਪਹੁੰਚ ਚੁੱਕੀ ਹੈ, ਉੱਥੋਂ ਉਹ ਕਦੋਂ ਸਾਈਨ ਹੋਣੀ ਹੈ, ਕਦੋਂ ਉਹਨਾਂ ਦੀ ਜੁਆਇਨਿੰਗ ਦਾ ਜਿਹੜਾ ਪ੍ਰੋਗਰਾਮ ਰੱਖਿਆ ਜਾਣਾ, ਉਹ ਦੇਖੋ ਮਾਨ ਸਾਹਿਬ ਜਾਣਦੇ ਨੇ ਕਿ ਕਦੋਂ ਉਹਨਾਂ ਨੇ ਆਪਦੇ ਹੱਥ ਨਾਲ ਜੁਆਇਨਿੰਗ ਲੈਟਰ ਵੰਡ ਕੇ ਆਪਦਾ ਪ੍ਰੋਗਰਾਮ ਕਰਕੇ ਆਪਦੀ ਮਸ਼ਹੂਰੀ ਕਰਨੀ ਹੈ। ਹੁਣ ਤਾਂ ਆਪਾਂ ਇਸ ਤਰੀਕੇ ਨਾਲ ਹੀ ਕਹਿ ਸਕਦੇ ਹਾਂ, ਕਿਉਂਕਿ ਅਗਰ ਇਹਨਾਂ ਨੇ ਸਹੀ ਤਰੀਕੇ ਨਾਲ ਕੰਮ ਕਰਨਾ ਹੁੰਦਾ ਤਾਂ ਜੁਆਇਨਿੰਗ ਕਦੋਂ ਦੀ ਦੇ ਦਿੰਦੇ, ਠੀਕ ਹੈ। ਹੁਣ ਉਹ CM headquarter ਤੋਂ ਜਿਹੜੀ ਹੈਗੀ ਫਾਈਲ ਮੂਵ ਹੋ ਕੇ CM house 'ਚ ਵਗ ਗਈ। CM ਸਾਹਿਬ ਹੁਣ ਉੱਥੇ ਦੇਖਣਗੇ ਕਿ ਉਹਨਾਂ ਨੂੰ ਕਦੋਂ ਟਾਈਮ ਆ, ਉਹ ਕਦੋਂ ਵਿਹਲੇ ਹੁੰਦੇ ਨੇ, ਫਿਰ ਜਿਹੜਾ ਹੈਗਾ ਮਤਲਬ ਕਿ ਉੱਥੇ ਕੋਈ ਧਰਨ ਆਹ ਸੋਰੀ ਉੱਥੇ ਕੋਈ ਪ੍ਰੋਗਰਾਮ ਰੱਖਣਗੇ ਆਪਦਾ। ਉੱਥੇ ਪ੍ਰੋਗਰਾਮ ਦੇ ਵਿੱਚ ਜਿਹੜੇ ਹੈਗੇ ਜੁਆਇਨਿੰਗ ਲੈਟਰ ਹੱਥ ਨਾਲ ਦੇਣਗੇ, ਫੋਟੋਆਂ ਕਰਾਉਣਗੇ, ਆਪਦਾ ਸੋਸ਼ਲ ਮੀਡੀਆ 'ਤੇ ਪਾਉਣਗੇ, ਕਹਿਣਗੇ ਹਾਂ ਅਸੀਂ ਭਰਤੀ ਪੂਰੀ ਕਰੀ ਆ। ਪਰ ਉਹਦੇ ਵਿੱਚ ਇਹਨਾਂ ਨੇ ਇਹ ਨਹੀਂ ਦੱਸਣਾ ਕਿ ਬੱਚਿਆਂ ਦੇ ਡਾਂਗਾਂ ਪਈਆਂ, ਟੀਚਰ ਅਰੈਸਟ ਕੀਤੇ ਗਏ, 2 ਸਾਲਾਂ 'ਚ ਭਰਤੀ ਪੂਰੀ ਹੋਈ, ਠੀਕ ਹੈ, 2 ਸਾਲਾਂ 'ਚ ਧਰਨੇ ਲਵਾਏ ਗਏ, 2 ਵਾਰੀ ਧਰਨਾ 2024 ਦਾ ਲਵਾਇਆ ਗਿਆ, 3-4 ਵਾਰੀ ਧਰਨਾ ਜੇ 2023 ਵਾਲਿਆਂ ਦਾ ਲਵਾਇਆ ਗਿਆ, ਹਾਲੇ 2025 ਵਾਲਿਆਂ ਦਾ ਧਰਨਾ ਜਿਹੜਾ ਹੈਗਾ ਉਹ ਉਹਨਾਂ ਨੂੰ ਲਾਉਣਾ ਪਊ, 2026 ਵਾਲਿਆਂ ਦਾ ਤਾਂ ਪਤਾ ਹੀ ਨਹੀਂ ਹਾਲੇ ਕੀ ਕੁਛ ਹੋਊਗਾ ਜਾਂ ਨਹੀਂ ਹੋਊਗਾ, ਠੀਕ ਹੈ। ਅਤੇ ਇਹ ਤਾਂ ਰਹੀ 2024 ਵਾਲਿਆਂ ਦੀ ਗੱਲ। ਹੁਣ ਆਪਾਂ ਗੱਲ ਕਰਦੇ ਹਾਂ 2025 ਵਾਲੇ ਕੈਂਡੀਡੇਟਸ ਦੀ। ਜਿਹੜੇ 2025 ਵਾਲੇ ਕੈਂਡੀਡੇਟ ਨੇ, ਜਿਨ੍ਹਾਂ ਦੀ ਹੁਣ DV ਚੱਲ ਰਹੀ ਹੈ 28 ਤਰੀਕ ਤੋਂ, ਠੀਕ ਹੈ, 5 ਤਰੀਕ ਤੱਕ, ਇਹ DV ਦੇ ਵਿੱਚ ਤਕਰੀਬਨ 2200 ਜਿਹੜਾ ਹੈਗਾ ਬੱਚਾ ਬੁਲਾਇਆ ਗਿਆ ਸੀਗਾ। ਅਤੇ ਇਹਦੇ ਵਿੱਚ ਹੁਣ ਦੇਖੋ ਜਿਹੜੇ ਤੁਹਾਡੇ ਡਾਕੂਮੈਂਟ ਨੇ ਉਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਹੜਾ ਹੈਗਾ 10th ਦਾ ਜਿਹੜੇ ਬੱਚਿਆਂ ਦੇ ਰਹਿੰਦੇ ਨੇ, ਠੀਕ ਹੈ, 12th ਦਾ ਪੈਨ ਕਾਰਡ ਅਗਰ ਤੁਸੀਂ ID proof ਲਾਇਆ ਹੋਇਆ, ਆਧਾਰ ਕਾਰਡ ਅਤੇ ਤੁਹਾਡਾ EWS ਅਗਰ ਤੁਸੀਂ ਕੈਟਾਗਰੀ 'ਚੋਂ, ਤੁਹਾਡਾ ਕਾਸਟ ਸਰਟੀਫਿਕੇਟ ਤੁਸੀਂ ਕਿਸੇ ਵੀ ਕਾਸਟ ਨਾਲ ਰਿਲੇਟ ਕਰਦੇ ਹੋ, ਠੀਕ ਹੈ, ਤੁਹਾਡੇ ਐਕਸ ਸਰਵਿਸਮੈਨ ਵਾਲੇ ਸਰਟੀਫਿਕੇਟ ਮਤਲਬ ਕਿ, ਅਤੇ ਤੁਹਾਡੀਆਂ 12 ਤੋਂ 15 ਜਿਹੜੀਆਂ ਹੈਗੀਆਂ ਫੋਟੋਆਂ, ਉਹ ਸਾਰਾ ਕੁਛ ਤੁਹਾਨੂੰ ਜਿਹੜਾ ਹੈਗਾ ਮਤਲਬ ਕਿ DV ਲਈ ਚਾਹੀਦਾ ਅਤੇ ਤੁਹਾਡੇ ਸਾਰੇ ਡਾਕੂਮੈਂਟ ਓਰੀਜਨਲ ਚਾਹੀਦੇ ਆ। ਅਤੇ ਡਾਕੂਮੈਂਟਸ ਦੇ ਨਾਲ ਜਿਹੜਾ 5-7 ਆਪਾਂ ਕਹਿ ਸਕਦੇ 5-5 ਤੁਸੀਂ ਫੋਟੋ ਕਾਪੀਆਂ ਕਰਵਾ ਲਿਓ ਅਤੇ ਫੋਟੋ ਕਾਪੀਆਂ ਦੇ ਉੱਤੇ ਤੁਹਾਡੇ ਸਾਈਨ ਚਾਹੀਦੇ ਆ, ਠੀਕ ਹੈ। ਹੁਣ ਜਿਹੜਾ DV ਦੇ ਉੱਤੇ ਕੀ ਪ੍ਰੋਸੈਸ ਆ, DV ਦੇ ਉੱਤੇ ਸਿਰਫ ਤੁਹਾਡੇ ਜਿਹੜੇ ਡਾਕੂਮੈਂਟ ਚੈੱਕ ਹੁੰਦੇ ਨੇ, ਠੀਕ ਹੈ। ਉੱਥੇ ਕੋਈ ਤੁਹਾਡਾ ਮਤਲਬ ਕਿ ਸਪੈਲਿੰਗ ਨਾ ਗਲਤ ਹੋਵੇ, ਠੀਕ ਹੈ। ਉੱਥੇ ਅਗਰ ਤੁਹਾਡੀ ਕੋਈ ਗਲਤੀ ਹੈ ਤਾਂ ਤੁਸੀਂ ਐਫੀਡੇਵਿਟ ਕਰਵਾ ਕੇ ਲੈ ਜਿਓ। ਐਫੀਡੇਵਿਟ ਨਾਲ ਜਿਹੜਾ ਹੈਗਾ ਤੁਹਾਡੇ ਸਾਰੇ ਗਲਤੀਆਂ ਨੂੰ ਸਹੀ ਕੀਤਾ ਜਾਊਗਾ। ਤੇ ਹੁਣ ਜਿਹੜੀ ਮਤਲਬ ਕਿ ਮੈਰਿਟ ਦੀ ਗੱਲ ਕਰ ਰਹੇ ਨੇ 2025 ਵਾਲੇ ਬੱਚੇ ਕਿ ਮੈਰਿਟ ਕਿੰਨੀ ਜਾ ਸਕਦੀ ਆ। ਮੈਰਿਟ ਦੇਖੋ, ਅਗਰ ਕਿਸੇ ਕੈਟੇਗਰੀ ਦੀ ਹੁਣ 70 ਗਈ ਹੈ, ਠੀਕ ਹੈ, 70 ਤੋਂ ਉਹ ਮਤਲਬ ਕਿ 70.5 ਵੀ ਹੋ ਸਕਦੀ ਹੈ ਤੇ 71 ਵੀ ਹੋ ਸਕਦੀ ਹੈ, 1 ਜਾਂ 1.5 ਨੰਬਰ ਦਾ ਫਰਕ ਪਊਗਾ। ਹੁਣ ਮੈਂ ਜਿਹੜੀ ਤੁਹਾਨੂੰ ਕਾਰਨ ਦੱਸਦਾ ਇਹਦਾ ਕੀ ਕਾਰਨ ਆ। ਜਿਹੜੇ 2024 ਵਾਲੇ ਬੱਚੇ ਨੇ ਉਹ ਇਸ ਵਾਰ ਡੀਵੀ ਲਈ ਨਹੀਂ ਜਾ ਰਹੇ। ਉਹਨਾਂ ਨੇ ਦੇਖੋ ਪੇਪਰ ਵੀ ਦਿੱਤਾ 2025 ਦਾ, ਠੀਕ ਹੈ, ਤੇ ਫਿਜ਼ੀਕਲ ਵੀ ਕਲੀਅਰ ਕੀਤਾ, ਤੇ ਫਿਜ਼ੀਕਲ ਕਲੀਅਰ ਕਰਨ ਤੋਂ ਬਾਅਦ ਹੁਣ ਉਹ ਡੀਵੀ ਲਈ ਨਹੀਂ ਜਾ ਰਹੇ। ਉਹਦਾ ਕੀ ਕਾਰਨ ਹੈ? ਕਿਉਂਕਿ ਜਿਹੜੇ 2024 ਵਾਲੇ ਬੱਚੇ ਨੇ ਉਹਨਾਂ ਨੂੰ ਇਸ ਵਾਰ ਡਾਕੂਮੈਂਟਸ ਜਿਹੜੇ ਹੈਗੇ ਨਹੀਂ ਮਿਲੇ। ਡਾਕੂਮੈਂਟ ਕਿਉਂ ਨਹੀਂ ਮਿਲੇ? ਕਿਉਂਕਿ ਜਿਹੜੀ ਡਾਕੂਮੈਂਟ ਮਿਲਣ ਦੀ ਪ੍ਰੋਸੈਸ ਹੁੰਦੀ ਹੈ ਨਾ, ਵੀ ਅਗਰ ਤੁਸੀਂ ਭਰਤੀ ਹੋਣ ਤੋਂ ਬਾਅਦ ਡਾਕੂਮੈਂਟ ਲੈਣੇ ਆ ਤਾਂ ਤੁਹਾਡੀ ਉਸ ਭਰਤੀ ਦੇ ਵਿੱਚ ਜੁਆਇਨਿੰਗ ਹੋਈ ਹੋਣੀ ਜ਼ਰੂਰੀ ਆ। ਅਗਰ 2024 ਵਾਲੇ ਬੱਚਿਆਂ ਦੀ ਜੁਆਇਨਿੰਗ ਹੋ ਜਾਂਦੀ ਫਿਰ ਉਹਨਾਂ ਨੂੰ NOC ਨਾਲ ਜਿਹੜਾ ਹੈਗਾ ਡਾਕੂਮੈਂਟ ਮਿਲ ਜਾਂਦੇ, ਪਰ ਉਹਨਾਂ ਦੀ ਜੁਆਇਨਿੰਗ ਨਹੀਂ ਹੋਈ ਤਾਂ ਕਰਕੇ ਉਹਨਾਂ ਨੂੰ ਡਾਕੂਮੈਂਟ ਨਹੀਂ ਮਿਲੇ। ਤਾਂ ਕਰਕੇ ਜਿਹੜੇ 2024 ਵਾਲੇ ਬੱਚੇ ਨੇ ਉਹ ਕੋਈ ਬੱਚਾ ਜਿਹੜਾ ਹੈਗਾ ਮਤਲਬ ਕਿ ਆਪਾਂ ਕਹਿ ਸਕਦੇ ਹਾਂ 2025 ਦੀ ਭਰਤੀ ਦੇ ਵਿੱਚ ਨਹੀਂ ਜਾ ਰਿਹਾ। ਤਾਂ ਇਸ ਚੀਜ਼ ਤੋਂ ਤੁਸੀਂ ਟੈਨਸ਼ਨ ਫਰੀ ਹੋ ਜਾਓ ਕਿ 2024 ਵਾਲੇ 400 ਕੈਂਡੀਡੇਟ ਆ, 500 ਕੈਂਡੀਡੇਟ ਆ, 100 ਕੈਂਡੀਡੇਟ ਆ, 2000 ਕੈਂਡੀਡੇਟ ਆ, ਕੋਈ ਬੱਚਾ ਜਿਹੜਾ 2024 ਵਾਲਾ ਉਹ 2025 ਦੀ ਡੀਵੀ ਦੇ ਵਿੱਚ ਨਹੀਂ ਜਾ ਰਿਹਾ। ਹੁਣ ਤੁਸੀਂ ਦੇਖੋ, ਅਗਰ 400 ਬੱਚਾ ਹੋਇਆ 2000 ਆਪਾਂ 2024 ਵਾਲਾ 400 300 ਜਿੰਨੇ ਹੀ ਬੱਚੇ ਹੋਏ, ਅਗਰ ਉਹ ਸਾਰੇ ਡੀਵੀ ਦੇ ਵਿੱਚ ਨਹੀਂ ਗਏ, ਜਾਣਗੇ ਹੀ ਨਹੀਂ, ਇਹ ਮੇਰੀ ਗਰੰਟੀ ਹੈ, ਠੀਕ ਹੈ, 100% ਗਰੰਟੀ ਹੈ, ਕਿਉਂਕਿ 2024 ਵਾਲਾ ਬੱਚਾ ਕੋਈ ਨਹੀਂ ਜਾ ਰਿਹਾ, ਉਹਨਾਂ ਨੂੰ ਡਾਕੂਮੈਂਟ ਨਹੀਂ ਮਿਲ ਰਹੇ, ਠੀਕ ਹੈ। ਡਾਕੂਮੈਂਟ ਤਾਂ ਮਿਲਦੇ ਅਗਰ ਜੁਆਇਨਿੰਗ ਹੁੰਦੀ, ਜੁਆਇਨਿੰਗ ਹੋਣ ਤੋਂ ਬਾਅਦ ਡਾਕੂਮੈਂਟ ਉਹ ਚਾਹੇ ਦੂਜੇ ਦਿਨ ਲੈ ਲੈਣ, ਠੀਕ ਹੈ। ਤੇ ਇੱਕ ਇਹ ਵੀ ਚੀਜ਼ ਹੈ ਕਿ ਉਹਨਾਂ ਨੂੰ ਕਿਹਾ ਜਾ ਰਿਹਾ ਅਗਰ ਤੁਸੀਂ 2025 ਦੇ ਵਿੱਚ ਆਪਣੀ ਡੀਵੀ ਕਰਾਉਣੀ ਹੈ ਤਾਂ 2024 ਦੀ ਭਰਤੀ ਤੁਹਾਡੀ ਕੈਂਸਲ ਹੋ ਜਾਊਗੀ, 2025 ਦੇ ਵਿੱਚ ਨਾਮ ਪਵੇ ਨਾ ਪਵੇ, ਠੀਕ ਹੈ, ਨਾਮ ਜਿਹੜਾ ਹੈਗਾ ਆ ਵੀ ਸਕਦਾ ਨਹੀਂ ਵੀ ਆ ਸਕਦਾ, ਉਹਦੀ ਕੋਈ ਗਰੰਟੀ ਨਹੀਂ, ਠੀਕ ਹੈ। ਤਾਂ ਕਰਕੇ 2024 ਵਾਲਾ ਕੋਈ ਬੱਚਾ ਜਿਹੜਾ ਹੈਗਾ 2025 ਦੀ ਡੀਵੀ ਲਈ ਨਹੀਂ ਜਾ ਰਿਹਾ। ਤੇ ਅਗਰ ਇਹ 400 ਬੱਚਾ, 300 400 ਬੱਚਾ ਜਿੰਨੇ ਵੀ ਹੋਏ, ਅਗਰ ਇਹ 2025 ਦੀ ਭਰਤੀ ਦੇ ਵਿੱਚ ਨਾ ਗਏ, ਜਿਨ੍ਹਾਂ ਦੇ 90 90 ਨੰਬਰ ਨੇ, ਠੀਕ ਹੈ, ਉਹ ਵੀ ਮਤਲਬ ਕਿ ਤੁਸੀਂ ਹੁਣ ਤੁਸੀਂ ਜਿਹੜੇ ਪੁਆਇੰਟਾਂ ਦੇ ਕੁਛ ਤੁਸੀਂ ਖੜ੍ਹੇ ਹੋ ਨਾ ਮੈਰਿਟ ਦੇ ਉੱਤੇ, ਹੁਣ ਜਿਵੇਂ ਜਨਰਲ ਦੀ 85.4 ਗਈ ਹੈ, ਪਤਾ ਨਹੀਂ 7 ਗਈ ਹੈ, ਠੀਕ ਹੈ, ਅਗਰ ਉਹਦੇ 85 ਪੁਆਇੰਟ ਤੁਸੀਂ ਲਾ ਲਓ ਵੀ 85 ਪੁਆਇੰਟ ਆਪਾਂ ਪੂਰੇ 86 ਵੀ ਹੋਏ, ਠੀਕ ਹੈ, ਉਹ ਤਾਂ ਵੀ ਆਪਦੇ ਆਪ ਨੂੰ ਆਰਮਡ ਦੇ ਲਈ ਸੇਫ ਮੰਨ ਸਕਦਾ। ਸਾਰੀਆਂ ਕੈਟਾਗਰੀਜ਼ ਲਈ ਹੈ, ਠੀਕ ਹੈ, ਵੀ ਅਗਰ ਉਹ ਪੁਆਇੰਟਾਂ ਦੇ 2-4 ਪੁਆਇੰਟਾਂ ਦੇ ਅੱਗੇ ਹੈਗੇ ਨੇ ਤਾਂ ਉਹ ਇੱਕ ਵਾਰੀ ਆਪਦੇ ਆਪ ਨੂੰ ਮਤਲਬ ਕਿ 99% ਸੇਫ ਮੰਨ ਕੇ ਚੱਲਿਓ। ਬਾਕੀ ਡੀਵੀ ਦੇ ਜਿਹੜੀ ਬਾਅਦ 'ਚ ਫਾਈਨਲ ਕੱਟ ਆਫ ਆਊਗੀ, ਡੀਵੀ ਕਿਹੜੇ ਕਿੰਨੇ ਕੁ ਬੱਚਿਆਂ ਨੇ ਕਲੀਅਰ ਕਰਿਆ, ਜਿਹੜਾ ਸਾਰਾ ਡਾਟਾ ਆਊਗਾ, ਆਪਾਂ ਉਸ ਅਕੋਰਡਿੰਗ ਜਿਹੜਾ ਹੈਗਾ ਤੁਹਾਨੂੰ ਆਪਾਂ ਐਕਸਪੈਕਟਡ ਫਾਈਨਲ ਕੱਟ ਆਫ ਬਣਾ ਕੇ ਦੇਖ ਲਾਂਗੇ ਕਿ ਕਿੰਨੀ ਕੁ ਜਾ ਸਕਦੀ ਹੈ, ਕਿੰਨੀ ਕੁ ਕਿਸੇ ਕੈਟਾਗਰੀ ਦੀ ਪਿਛਲੇ ਅਕੋਰਡਿੰਗ ਕਿੰਨੀ ਕੁ ਵੱਧ ਸਕਦੀ ਹੈ, ਕਿੰਨੀ ਘੱਟ ਸਕਦੀ ਹੈ, ਠੀਕ ਹੈ। ਤੇ ਜਿਹੜੀ ਅੱਜ ਦੀ ਆਪਣੀ ਇਨਫੋਰਮੇਸ਼ਨ ਸੀ ਸਿਰਫ ਇੰਨੀ ਸੀ। ਅਗਰ ਵੀਡੀਓ ਚੰਗੀ ਲੱਗੀ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦੀ ਨਾਲ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀ ਇਨਫੋਰਮੇਟਿਵ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਤੇ ਬਾਕੀ ਅਗਰ ਤੁਹਾਡਾ ਕਿਸੇ ਵੀ ਪ੍ਰਕਾਰ ਦਾ ਡਾਊਟ ਹੁੰਦਾ ਤੁਸੀਂ ਕਮੈਂਟ ਕਰ ਦਿਆ ਕਰੋ। ਅਗਰ ਤੁਸੀਂ ਕਮੈਂਟ ਨਹੀਂ ਕਰਨਾ ਚਾਹੁੰਦੇ ਤਾਂ ਆਪਣਾ ਟੈਲੀਗ੍ਰਾਮ ਚੈਨਲ ਹੈ, ਠੀਕ ਹੈ, JOB POINT PUNJAB, ਉੱਥੇ ਜਾ ਕੇ ਤੁਸੀਂ ਜੁਆਇਨ ਕਰਕੇ ਉੱਥੇ ਮੈਸੇਜ ਕਰ ਦਿਓ। ਅਗਰ ਤੁਹਾਡਾ ਕੋਈ ਪਰਸਨਲੀ ਵੀ ਕੋਈ ਇਸ਼ੂ ਹੋਇਆ ਤਾਂ ਆਪਾਂ ਤੁਹਾਨੂੰ ਜਿਹੜਾ ਹੈਗਾ ਰਿਪਲਾਈ ਕਰ ਦਾਂਗੇ ਤੇ ਉੱਥੇ ਜਿਹੜੇ ਸਾਰੇ ਤੁਹਾਡੇ ਸਾਰੇ ਡਾਊਟ ਨੇ ਕਲੀਅਰ ਕੀਤੇ ਜਾਣਗੇ। ਤੇ ਬਾਕੀ ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। ਮੈਂ ਉਮੀਦ ਕਰਦਾ 2026 ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। Thank you.